ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਦੇ ਵਿੱਚ ਗੱਲ ਕਰਾਂਗੇ ਕਿ ਪੀਰਾਂ ਫਕੀਰਾਂ ਦਾ ਜਦੋਂ ਆਪਾਂ ਪ੍ਰਸ਼ਾਦ ਬਣਾਉਂਦੇ ਹਾਂ, ਭੋਗ ਲਗਾਉਂਦੇ ਹਾਂ, ਤੇ ਉਹ ਭੋਗ ਲਗਾਉਣਾ ਅਸਲ ਵਿੱਚ ਕਿਸ ਤਰ੍ਹਾਂ ਚਾਹੀਦਾ ਹੈ ਜਿਹਦਾ ਕਿ ਭੋਗ ਲੱਗੇ, ਉਹ ਮਾਲਕ ਕਬੂਲ ਵੀ ਕਰੇ। ਪੀਰਾਂ ਫਕੀਰਾਂ ਦਾ ਨੈਗਮਾ ਤਾਂ ਆਪਾਂ ਪਾਉਂਦੇ ਹਾਂ, ਅਰਦਾਸ ਵੀ ਕਰਦੇ ਹਾਂ। ਸੋ ਕਈ ਤਾਂ ਵੈਸੇ ਹੀ ਥਾਲ ਨੂੰ ਢੱਕ ਕੇ ਪ੍ਰਸ਼ਾਦ ਨੂੰ ਰੱਖ ਦਿੰਦੇ ਨੇ, ਕੋਈ ਕਿਸੇ ਤਰ੍ਹਾਂ ਕਰਦਾ, ਕੋਈ ਕਿਸੇ ਤਰ੍ਹਾਂ ਕਰਦਾ। ਅਸਲ ਵਿੱਚ ਕਿਸ ਤਰ੍ਹਾਂ ਭੋਗ ਜੋ ਹੈ ਪੀਰਾਂ ਨੂੰ ਲਗਾਉਣਾ ਚਾਹੀਦਾ ਹੈ ਜੀ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਸੋ ਇੱਥੇ ਆਪਾਂ ਤੁਹਾਨੂੰ ਹੁਣ ਇਹ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਪੂਰੀ ਵੀਡੀਓ ਸੁਣਨਾ, ਸਮਝਣਾ, ਇਹ ਨਹੀਂ ਹੈ ਕਿ ਗੱਲ ਸਿਰਫ ਉਨੀ ਕੁ ਸੁਣਨੀ ਆ। ਸੋ ਜੇਕਰ ਆਪਣੇ ਗੁਰੂ ਪੀਰ ਦੇ ਨਾਲ ਦਿਲੋਂ ਪਿਆਰ ਹੈ ਤਾਂ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ। ਜੇਕਰ ਇੱਥੇ ਤੱਕ ਵੀਡੀਓ ਨੂੰ ਸੁਣਿਆ ਹੈ ਤੇ ਲਾਈਕ ਇੱਕ ਜ਼ਰੂਰ ਕਰ ਦਿਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਰਾਤ ਨੂੰ ਹਰੇ ਰੰਗ ਦੇ ਸੱਪ ਨਜ਼ਰ ਆਉਂਦੇ ਨੇ। ਸੋ ਆਪਾਂ ਕਈ ਵਾਰ ਕਹਿ ਚੁੱਕੇ ਹਾਂ ਕਿ ਜਦੋਂ ਵੀ ਤੁਹਾਨੂੰ ਸੁਪਨੇ ਦੇ ਵਿੱਚ ਨਾਗ ਦੇ ਦਰਸ਼ਨ ਹੁੰਦੇ ਆ, ਜਾਣੀ ਸੱਪ ਨਜ਼ਰ ਆਉਂਦਾ ਹੈ, ਤਾਂ ਉੱਥੇ ਤੁਸੀਂ ਇੱਕ ਇਹੀ ਕਰਮ ਕਰਿਆ ਕਰੋ ਕਿ ਕੱਚੀ ਲੱਸੀ ਦਾ ਛਿੱਟਾ ਹੀ ਦੇਣਾ ਹੈ, ਕਿਉਂਕਿ ਨਾਗ ਹੋਰ ਕੁਛ ਨਹੀਂ ਮੰਗਦਾ। ਸੋ ਜੇਕਰ ਉਹਨਾਂ ਦੀ ਕੋਈ ਨਾਰਾਜ਼ਗੀ ਹੈ ਜਾਂ ਭੁੱਲ ਗਏ ਹੋ ਕੋਈ ਗੱਲ, ਤਾਂ ਉਹ ਸੁਪਨੇ ਰਾਹੀਂ ਦਿਸਣ ਲੱਗ ਪੈਂਦੇ ਆ। ਸੋ ਬਾਕੀ ਜੇਕਰ ਸੁਪਨੇ ਦੇ ਵਿੱਚ ਤੁਹਾਨੂੰ ਕੁਝ ਨੁਕਸਾਨ ਪਹੁੰਚਾ ਰਹੇ ਆ ਤਾਂ ਆਪਣੀ ਗਲਤੀ ਦੀ ਮਾਫੀ ਜ਼ਰੂਰ ਮੰਗ ਲਓ ਜੀ। ਸੋ ਬਾਕੀ ਉੱਥੇ ਇੱਕ ਇਹੀ ਕਰਮ ਕਰ ਦਿਆ ਕਰੋ ਕਿ ਕੱਚੀ ਲੱਸੀ ਦਾ ਛਿੱਟਾ ਮਹੀਨੇ 'ਚ ਇੱਕ ਵਾਰ ਹੀ ਦੇ ਦਿਓ, ਚਾਹੇ ਦਿਆ ਜ਼ਰੂਰ ਕਰੋ ਜੀ। ਕੱਚੀ ਲੱਸੀ, ਸ਼ਿਕੰਡੀ, ਜਿੱਥੇ ਵੀ ਤੁਸੀਂ ਨਾਗਾਂ ਦੇ ਜਾਂਦੇ ਹੋ, ਪੀਰਾਂ ਦੇ ਜਾਂਦੇ ਹੋ, ਸੋ ਦੁੱਧ ਚੜ੍ਹਦਾ ਹੈ ਉੱਥੇ ਦੁੱਧ ਚੜ੍ਹਾ ਦਿਆ ਕਰੋ ਥੋੜ੍ਹੀ ਖੰਡ ਪਾ ਕੇ ਜੀ। ਸੋ ਇੰਨਾ ਕੁ ਕਰਮ ਕਰ ਦਿਆ ਕਰੋ, ਇਹਦੇ ਨਾਲ ਫਿਰ ਨਾਗ ਸ਼ਾਂਤ ਰਹਿੰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਗੁਰੂ ਬਣਾਇਆ ਹੋਇਆ ਸੀ, ਜਾਣੀ ਗੁਰ ਧਾਰਨਾ ਕੀਤੀ ਹੋਈ ਸੀ, ਪਰ ਕਿਸੇ ਕਾਰਨ ਸਾਨੂੰ ਗੁਰੂ ਛੱਡਣਾ ਪਿਆ। ਸੋ ਪਰ ਸੁਪਨੇ ਵਿੱਚ ਦਰਸ਼ਨ ਦਿੰਦੇ ਨੇ, ਇਹਦਾ ਕੀ ਸੰਕੇਤ ਹੋ ਸਕਦਾ ਹੈ? ਸੋ ਦੇਖੋ ਜੀ, ਗੁਰੂ ਆਪਾਂ ਪਹਿਲਾਂ ਵੀ ਦੱਸਿਆ ਹੈ ਕਿ ਗੁਰੂ ਜਦੋਂ ਵੀ ਬਣਾਉਣਾ ਆ, ਸੋਚ ਸਮਝ ਕੇ ਬਣਾਉਣਾ ਆ ਕਿ ਜਿੱਥੇ ਮਨ ਝੁਕ ਜਾਵੇ, ਮਨ ਨੂੰ ਸ਼ਾਂਤੀ ਮਿਲਦੀ ਹੈ, ਤਾਂ ਫਿਰ ਉੱਥੇ ਗੁਰ ਧਾਰਨਾ ਕਰਨੀ ਚਾਹੀਦੀ ਹੈ। ਜੇਕਰ ਇੱਕ ਵਾਰ ਗੁਰ ਧਾਰਨਾ ਕਰ ਲਈ ਹੈ ਤਾਂ ਫਿਰ ਕਦੇ ਵੀ ਗੁਰੂ ਨੂੰ ਛੱਡਣਾ ਨਹੀਂ, ਚਾਹੇ ਜਿੱਡੀ ਮਰਜ਼ੀ ਵੱਡੀ ਮੁਸੀਬਤ ਆ ਜਾਵੇ।
ਸੋ ਪਰ ਇੱਥੇ ਸਹੀ ਮਾਇਨੇ ਕਿਸੇ ਨੂੰ ਗੁਰੂ ਬਾਰੇ ਕਈਆਂ ਨੂੰ ਪਤਾ ਹੀ ਨਹੀਂ। ਸੋ ਆਮ ਜੋ ਕੋਈ ਦਰਬਾਰ 'ਤੇ ਜਾਂ ਮੰਦਰ ਵਿੱਚ ਬੈਠਾ ਹੋਇਆ, ਉਹਨੂੰ ਗੁਰੂ ਧਾਰਨਾ ਕਰ ਲੈਂਦੇ, ਉਹਦੇ ਨਾਲ ਕੋਈ ਸ਼ਬਦ ਲੈ ਲੈਂਦੇ ਅਤੇ ਗੁਰੂ ਬਣਾ ਲੈਂਦੇ। ਸੋ ਗੁਰੂ ਇੱਦਾਂ ਨਹੀਂ ਬਣਦਾ, ਗੁਰੂ ਪੂਰਾ ਹੋਣਾ ਚਾਹੀਦਾ ਹੈ, ਜਿੱਥੇ ਕਾਫੀ ਸੰਗਤ ਜੁੜੀ ਹੁੰਦੀ ਹੈ, ਪਤਾ ਹੈ ਕਿ ਇਹ ਗੱਦੀ 'ਤੇ ਬੈਠੇ ਹੋਏ ਆ ਅਤੇ ਨਾਮ ਸ਼ਬਦ ਦਿੰਦੇ ਆ। ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਾਮ ਸ਼ਬਦ ਮਿਲਦਾ ਹੈ। ਸੋ ਹਮੇਸ਼ਾ ਹੀ ਗੁਰੂ ਉੱਥੇ ਬਣਾਉਣਾ, ਜਾਣੀ ਕਿ ਜਿੱਥੇ ਹੁਕਮ ਹੋਇਆ ਹੈ ਮਾਲਕ ਦਾ। ਸੋ ਪਰਮਾਤਮਾ ਨੇ ਜਿਹੜੀ ਰੂਹ ਨੂੰ ਇਸ ਧਰਤੀ 'ਤੇ ਭੇਜਿਆ ਹੋਇਆ ਕਿ ਦੁਨੀਆ ਦਾ ਭਲਾ ਕਰਨਾ, ਨਾਮ ਦੇ ਨਾਲ ਜੋੜਨਾ। ਸੋ ਨਾਮ ਸ਼ਬਦ ਹਮੇਸ਼ਾ ਉਸ ਥਾਂ ਤੋਂ ਲੈਣਾ ਹੈ। ਇਹ ਨਹੀਂ ਹੈ ਕਿ ਆਮ ਹੀ ਕੋਈ ਹੁਣ ਜਿਵੇਂ ਆਪਾਂ ਕੋਈ ਥੋੜ੍ਹੀ ਬਹੁਤੀ ਸੇਵਾ ਕਰਦੇ, ਗੱਲ ਕਰਦੇ, ਤਾਂ ਆਪਾਂ ਇੱਕ ਦੂਸਰੇ ਤੋਂ ਕੋਈ ਸ਼ਬਦ ਲੈ ਲਿਆ ਅਤੇ ਗੁਰੂ ਬਣ ਗਿਆ। ਸੋ ਵੈਸੇ ਆਪਾਂ ਹੁਣ ਵੀਡੀਓ ਵਿੱਚ ਕਈ ਕਲਮਾਂ ਵੀ ਕਲਾਮਾਂ ਵੀ ਦੱਸੀਆਂ ਹੋਈਆਂ ਆ ਕਿ ਤੁਸੀਂ ਕਰ ਲਓ, ਇੱਦਾਂ ਕੋਈ ਗੁਰੂ ਨਹੀਂ ਬਣ ਜਾਂਦਾ। ਸੋ ਗੁਰੂ ਦੀ ਫਿਰ ਜ਼ਿੰਮੇਵਾਰੀ ਹੋ ਜਾਂਦੀ, ਡਿਊਟੀ ਲੱਗ ਜਾਂਦੀ ਆ, ਕਿਉਂਕਿ ਜੰਮਣ ਮਰਨ ਤੋਂ ਰਹਿਤ ਕਰਨਾ ਗੁਰੂ ਦਾ ਰੁਤਬਾ ਬਹੁਤ ਵੱਡਾ ਹੈ। ਆਮ ਕੋਈ ਇਨਸਾਨ ਗੁਰੂ ਨਹੀਂ ਬਣ ਸਕਦਾ। ਇਹ ਨਹੀਂ ਹੈ ਕਿ ਆਪਾਂ ਕਿਤੇ ਉਹ ਕੋਈ ਸ਼ਬਦ ਕਲਾਮ ਲੈ ਲਈ ਅਤੇ ਉਹ ਗੁਰੂ ਬਣਾ ਲਿਆ। ਸੋ ਉਹ ਤਾਂ ਆਪਾਂ ਪੀਰਾਂ ਫਕੀਰਾਂ ਦੀ ਵੈਸੇ ਵੀ ਸੇਵਾ ਕਰਦੇ ਹੀ ਹਾਂ। ਸੋ ਗੁਰਧਾਰਨਾ ਸੋਚ ਕੇ ਬਣਾਓ, ਜੇਕਰ ਗੁਰਧਾਰਨਾ ਕਰ ਲਈ ਹੈ ਤਾਂ ਫਿਰ ਕਦੇ ਵੀ ਗੁਰੂ ਨੂੰ ਛੱਡਣਾ। ਫਿਰ ਚਾਹੇ ਜੋ ਮਰਜ਼ੀ ਹੋਵੇ, ਜਿੱਡੀ ਮਰਜ਼ੀ ਮੁਸੀਬਤ ਆ ਜਾਵੇ, ਪਰ ਜੋ ਨਾਮ ਸ਼ਬਦ ਤੁਹਾਨੂੰ ਮਿਲ ਚੁੱਕਾ ਹੈ ਉਹੀ ਨਾਮ ਸ਼ਬਦ ਸਿਮਰੋ। ਸੋ ਕੋਈ ਵਜ੍ਹਾ ਹੋ ਸਕਦੀ ਆ, ਠੀਕ ਹੈ ਤੁਸੀਂ ਪਿੱਛੇ ਹੋ ਗਏ ਹੋ, ਪਰ ਨਾਮ ਸ਼ਬਦ ਤੁਸੀਂ ਘਰੇ ਬੈਠ ਕੇ ਕਰਨਾ, ਕਰੀ ਜਾਓ। ਜ਼ਰੂਰੀ ਨਹੀਂ ਹੈ ਕਿ ਆਪਾਂ ਉਸ ਦਰਬਾਰ 'ਤੇ ਜਾਵਾਂਗੇ ਫਿਰ ਉਹ ਨਾਮ ਸ਼ਬਦ ਲੱਗੇਗਾ। ਜੇਕਰ ਕੋਈ ਲੱਗਦਾ ਹੈ ਕਿ ਕੋਈ ਇਹੋ ਜਿਹੀ ਵਜ੍ਹਾ ਬਣੀ ਹੈ ਤਾਂ ਰਸਤੇ ਆਪ ਮਾਲਕ ਸਵਾਰ ਦਿੰਦੇ ਨੇ, ਜੇਕਰ ਕੋਈ ਪ੍ਰੋਬਲਮ ਆ ਜਾਂਦੀ, ਪਰ ਗੁਰੂ ਉਹੀ ਰੱਖੋ। ਜਦ ਤੁਹਾਨੂੰ ਦਰਸ਼ਨ ਹੋ ਰਹੇ ਆ ਤਾਂ ਫਿਰ ਨਾਮ ਸ਼ਬਦ ਕਰਦੇ ਜਾਓ। ਸੋ ਨਾਮ ਸ਼ਬਦ ਇਹ ਨਹੀਂ ਹੁੰਦਾ ਕਿ ਜਿੱਥੋਂ ਲਿਆ ਉੱਥੇ ਜਾ ਕੇ ਹੀ ਅਸੀਂ ਕਰਨਾ, ਨਾਮ ਸ਼ਬਦ ਘਰ ਬੈਠ ਕੇ ਹੀ ਕਰਨਾ ਹੈ। ਨਾਮ ਸ਼ਬਦ ਇਹੀ ਕਰਦੇ ਜਾਓ। ਸੋ ਗੁਰੂ ਲਈ ਤੁਸੀਂ ਸੱਚੇ ਰਹੋ, ਰਸਤਾ ਨਾ ਬਦਲੋ। ਸੋ ਜਦੋਂ ਰਸਤੇ ਬਦਲੋਗੇ ਤਾਂ ਬਹੁਤ ਰੁਕਾਵਟਾਂ ਆਉਣਗੀਆਂ। ਜਦੋਂ ਗੁਰੂ ਦੇ ਦਰਸ਼ਨ ਹੋ ਰਹੇ ਆ ਤੇ ਸਮਝ ਲਓ ਤੁਹਾਨੂੰ ਪਰਮਾਤਮਾ ਦੇ ਦਰਸ਼ਨ ਹੋ ਰਹੇ। ਪਰਮਾਤਮਾ ਉਸ ਰੂਪ ਵਿੱਚ ਦੀ ਤੁਹਾਨੂੰ ਦਰਸ਼ਨ ਦੇ ਰਿਹਾ, ਤੁਹਾਨੂੰ ਅਹਿਸਾਸ ਕਰਾ ਰਿਹਾ, ਯਾਦ ਕਰਾ ਰਿਹਾ। ਸੋ ਤੁਸੀਂ ਉਸੇ ਹੀ ਲਾਈਨ ਨੂੰ ਫੜ ਕੇ ਰੱਖੋ। ਜੇਕਰ ਅੱਜ ਤੁਸੀਂ ਕਿਤੇ ਹੋਰ ਗੁਰਧਾਰਨਾ ਕਰਦੇ ਹੋ, ਇਸ ਤਰ੍ਹਾਂ ਇਨਸਾਨ ਨੂੰ ਕਦੇ ਢੋਈ ਨਹੀਂ ਮਿਲਦੀ, ਰਸਤੇ ਵਿੱਚ ਭਟਕਦਾ ਹੀ ਰਹਿ ਜਾਂਦਾ। ਇੱਕ ਦੇ ਬਣੋਗੇ ਤਾਂ ਪਾਰ ਲੱਗੋਗੇ ਜੀ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਸਮਝ ਕੇ ਚੱਲਣਾ ਹੈ। ਸੋ ਕਦੇ ਇਹ ਨਹੀਂ ਸੋਚਣਾ ਕਿ ਮੈਂ ਗੁਰਧਾਰਨਾ ਕੀਤੀ ਹੋਈ ਹੈ, ਮੇਰੇ ਸੁਪਨੇ ਵਿੱਚ ਤਾਂ ਆਏ ਨਹੀਂ, ਪਰ ਘਰ ਦੇ ਕਿਸੇ ਹੋਰ ਮੈਂਬਰ ਦੇ ਸੁਪਨੇ ਵਿੱਚ ਆਏ, ਜਾਣੀ ਕਿ ਜਿਵੇਂ ਲਿਖਿਆ ਹੋਇਆ ਆ ਕਿ ਮੇਰੀ ਵਾਈਫ ਦੇ ਸੁਪਨੇ ਵਿੱਚ ਆਉਂਦੇ ਨੇ, ਦਰਸ਼ਨ ਦਿੰਦੇ ਨੇ। ਸੋ ਉਹ ਤਾਂ ਸਿਰਫ ਇੱਕ ਉਹਨਾਂ ਨੇ ਇਸ਼ਾਰਾ ਹੀ ਦੇਣਾ ਆ, ਚਾਹੇ ਕਿਸੇ ਬਹਾਨੇ ਦੇ ਦੇਣ ਜੀ। ਸੋ ਇਸ਼ਾਰਿਆਂ ਨੂੰ ਸਮਝਣਾ ਖੁਦ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ, ਜਦੋਂ ਖੁੱਲ੍ਹੀਆਂ ਅੱਖਾਂ ਨਾਲ ਪੀਰ ਦਿਸਣ ਲੱਗ ਪੈਣ ਤਾਂ ਇਹਦਾ ਕੀ ਮਤਲਬ ਹੁੰਦਾ ਹੈ, ਕਿ ਧਿਆਨ ਜੁੜ ਰਿਹਾ ਹੈ? ਸੋ ਬਿਲਕੁਲ ਜੀ, ਸੋ ਖੁੱਲ੍ਹੀਆਂ ਅੱਖਾਂ ਦੇ ਨਾਲ ਉਹ ਇਨਸਾਨ ਦਰਸ਼ਨ ਕਰ ਸਕਦਾ ਜਿਹੜਾ ਬਹੁਤ ਗੱਲਾਂ ਨੂੰ ਗੁਪਤ ਰੱਖ ਲੈਂਦਾ ਹੈ ਅਤੇ ਮਾਲਕ ਦੇ ਨਾਲ ਸੱਚੇ ਦਿਲੋਂ ਜੁੜ ਜਾਂਦਾ ਤਾਂ ਮਾਲਕ ਉਹਦੇ ਤੇ ਕਿਰਪਾ ਵੀ ਕਰ ਦਿੰਦਾ। ਸੋ ਕਈ ਇਨਸਾਨਾਂ ਦੀ ਸੇਵਾ ਨਹੀਂ ਹੁੰਦੀ, ਪਰ ਕੁਛ ਪਿਛਲਾ ਹੀ ਸੰਬੰਧ ਹੁੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇਹੀ ਕਵਾਂਗੇ ਜੀ, ਫਿਰ ਵੀ ਤੁਸੀਂ ਇਹਨਾਂ ਗੱਲਾਂ ਤੇ ਵੀ ਧਿਆਨ ਦਿਓ ਕਿ ਗੁਪਤ ਰੱਖੋ, ਰੌਲਾ ਕਦੇ ਨਾ ਪਾਓ ਜੀ। ਸੋ ਇਹ ਗੱਲਾਂ ਨੂੰ ਜਿੰਨਾ ਤੁਸੀਂ ਗੁਪਤ ਰੱਖੋਗੇ, ਉਨੀ ਹੀ ਗੱਲ ਨਿਖਰਨੀ ਸ਼ੁਰੂ ਹੋ ਜਾਵੇਗੀ। ਮਾਲਕ ਦੀ ਬਹੁਤ ਵੱਡੀ ਕਿਰਪਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦਾ ਮੇਨ ਵਿਸ਼ਾ ਬਹੁਤ ਹੀ ਖਾਸ ਹੈ ਜੀ। ਇੱਥੇ ਤੱਕ ਵੀਡੀਓ ਸੁਣੀ ਹੈ ਤਾਂ ਲਾਈਕ ਇੱਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਪੀਰਾਂ ਨੂੰ ਪ੍ਰਸ਼ਾਦ ਦਾ ਭੋਗ ਅਸਲ ਵਿੱਚ ਲਗਾਉਣਾ ਕਿਸ ਤਰ੍ਹਾਂ ਚਾਹੀਦਾ ਹੈ ਤੇ ਕਿਹੜਾ ਕਰਮ ਕਿਵੇਂ ਕਰਨਾ ਹੈ, ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ ਜੀ। ਸੋ ਜਿਵੇਂ ਹੁਣ ਮੂਹਰੇ ਗਿਆਰ੍ਹਵੀਂ ਸ਼ਰੀਫ ਆ ਰਹੀ ਹੈ ਤੇ ਗਿਆਰ੍ਹਵੀਂ ਸ਼ਰੀਫ ਤੇ ਵੀ ਪ੍ਰਸ਼ਾਦ ਦਾ ਭੋਗ ਲਗਾਇਆ ਜਾਣਾ, ਤੇ ਵੈਸੇ ਵੀ ਵੀਰਵਾਰ ਐਤਵਾਰ ਦੀ ਜਿਹੜੇ ਸੇਵਾ ਕਰਦੇ ਨੇ ਸੋ ਪ੍ਰਸ਼ਾਦ ਦਾ ਭੋਗ ਜ਼ਰੂਰ ਲਗਾਉਂਦੇ ਨੇ। ਸੋ ਖਾਸ ਕਰਕੇ ਜੇਕਰ ਇੱਥੇ ਗੁਰੂਆਂ ਦੀ ਗੱਲ ਕਰੀਏ ਤੇ ਆਪਾਂ ਇਸ ਤਰ੍ਹਾਂ ਕਰਮ ਨਹੀਂ ਕਰਦੇ, ਪਰ ਪੀਰਾਂ ਦੀ ਗੱਲ ਜੋ ਕਰਦੇ ਆ, ਪੀਰਾਂ ਫਕੀਰਾਂ ਨੂੰ ਜਿਹੜੇ ਮਸਤਾਂ ਨੂੰ ਵਲੀਆਂ ਨੂੰ ਮੰਨਦੇ ਨੇ, ਸੋ ਉਹਨਾਂ ਨੂੰ ਕਿਸ ਤਰ੍ਹਾਂ ਭੋਗ ਲਗਾਉਣਾ ਚਾਹੀਦਾ ਪ੍ਰਸ਼ਾਦ ਦਾ ਖਾਸ ਕਰਕੇ। ਸੋ ਇਸ ਗੱਲ 'ਤੇ ਗੌਰ ਕਰਨਾ ਜੀ। ਸਾਈਂ ਲੋਕਾਂ ਨੂੰ ਮੰਨਦੇ ਹੋਵੋ ਤਾਂ ਵੀ ਇਸ ਤਰ੍ਹਾਂ ਹੀ ਪ੍ਰਸ਼ਾਦ ਦਾ ਜ਼ਿਆਦਾਤਰ ਭੋਗ ਲਗਾਉਣਾ ਚਾਹੀਦਾ, ਕਿਉਂਕਿ ਜੋ ਚੀਜ਼ ਅਸੀਂ ਬਣਾ ਕੇ ਮੂਹਰੇ ਧਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਕਿ ਮਾਲਕ ਜੀ ਆ ਕੇ ਭੋਗ ਲਗਾਓ, ਛਕੋ ਪ੍ਰਸ਼ਾਦਾ, ਸੋ ਇਹ ਤਾਂ ਇੱਕ ਅਰਦਾਸ ਹੋ ਜਾਂਦੀ ਹੈ। ਬਾਕੀ ਜਦੋਂ ਪ੍ਰਸ਼ਾਦ ਉਹਨਾਂ ਦੇ ਨਾਮ ਦਾ ਕੱਢਦੇ ਹੋ, ਸੋ ਕੋਸ਼ਿਸ਼ ਕਰਿਆ ਕਰੋ ਕਿ ਜਿਵੇਂ ਇੱਕ ਗੋਟੇ ਦੀ ਅੱਗ ਤਿਆਰ ਕਰਨੀ ਆ, ਸੋ ਇੱਕ ਪਾਥੀ ਲੈ ਲਓ, ਉਹਦੀ ਅੱਗ ਬਣਾ ਲਓ, ਬਣਾ ਕੇ ਫਿਰ ਜਿਹਦੇ ਵਿੱਚ ਵੀ ਤੁਸੀਂ ਧੂਫ ਲੈ ਅੱਗ ਉਹ ਪਾਉਂਗੇ ਜਾਂ ਕਿਸੇ ਵੀ ਭਾਂਡੇ ਵਿੱਚ ਰੱਖ ਲਓ, ਕਿਸੇ ਤਰ੍ਹਾਂ ਦਾ ਵੀ, ਵੈਸੇ ਮਿਲ ਜਾਂਦੀਆਂ ਹੈ ਧੂਫ ਪਾਉਣ ਵਾਸਤੇ ਕੜਛੀ ਬਣੀ ਹੁੰਦੀ ਆ, ਸੋ ਉਹਦੇ ਵਿੱਚ ਤੁਸੀਂ ਅੱਗ ਪਾਓ। ਅੱਗ ਪਾ ਕੇ ਫਿਰ ਜਦੋਂ ਅੱਗ ਦੇ ਉੱਤੇ ਜੋ ਪ੍ਰਸ਼ਾਦ ਬਣਾਇਆ ਹੈ ਉਹਦੇ ਉੱਪਰ ਆਪਣੇ ਮਾਲਕ ਦਾ ਨਾਮ ਲੈ ਕੇ ਧੂਫ ਪਾਉਣਾ ਹੈ। ਜੋ ਪ੍ਰਸ਼ਾਦ ਬਣਾਇਆ ਉਹ ਚਾਰ ਤੋਂ ਪੰਜ ਵਾਰ ਤੁਸੀਂ ਉਹ ਅੱਗ ਦੇ ਉੱਤੇ ਰੱਖਣਾ ਹੈ, ਤਾਂ ਅਰਦਾਸ ਪੀਰਾਂ ਫਕੀਰਾਂ ਅੱਗੇ ਕਰਨੀ ਆ, ਕਿਉਂਕਿ ਉਹ ਸਿਰਫ ਸੁਗੰਧ ਲੈਂਦੇ ਆ ਅਤੇ ਉਹ ਜਿਵੇਂ ਆਪਾਂ ਧੂਫ ਪਾਵਾਂਗੇ ਧੂਫ ਦੀ ਖੁਸ਼ਬੂ ਹੁੰਦੀ ਹੈ, ਇਸੇ ਤਰ੍ਹਾਂ ਪ੍ਰਸ਼ਾਦ ਦੀ ਖੁਸ਼ਬੂ ਹੀ ਉਹਨਾਂ ਨੇ ਲੈਣੀ ਹੁੰਦੀ ਆ। ਸੋ ਹੋਰ ਉਹ ਚੀਜ਼ਾਂ ਦੇ ਭੁੱਖੇ ਨਹੀਂ, ਸਿਰਫ ਸੁਗੰਧ ਹੀ ਪਸੰਦ ਕਰਦੇ ਆ। ਸੋ ਇਸ ਕਰਕੇ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਪੀਰਾਂ ਫਕੀਰਾਂ ਨੂੰ ਭੋਗ ਲਗਾਉਣਾ ਹੈ ਤੇ ਇੱਕ ਗੋਟੇ ਦੀ ਅੱਗ ਤਿਆਰ ਕਰੋ, ਉਹਦੇ ਉੱਤੇ ਧੂਫ ਪਾਓ। ਖਾਸ ਕਰਕੇ ਇਹ ਤਰੀਕਾ ਹੈ ਧੂਫ ਪਾਉਣ ਦਾ, ਭੋਗ ਲਗਾਉਣ ਦਾ। ਅਤੇ ਦੂਸਰਾ ਹੈ ਕਹਿੰਦੇ ਕਿ ਕੀ ਭਾਂਡੇ ਦੇ ਵਿੱਚ ਅਲੱਗ ਤੋਂ ਕੱਢਣਾ ਚਾਹੀਦਾ ਆ, ਸੋ ਕੱਢ ਵੀ ਸਕਦੇ ਆ। ਜੇਕਰ ਇਕੱਲਾ ਧੂਫ ਹੀ ਪਾਉਣਾ ਅੱਗ 'ਤੇ ਤਾਂ ਧੂਫ ਪਾ ਦਿਓ, ਵਰਨਾ ਭਾਂਡੇ ਦੇ ਵਿੱਚ ਜਾਣੀ ਬਾਬਿਆਂ ਦੇ ਭਾਂਡੇ ਵੱਖਰੇ ਹੀ ਪੀਰਾਂ ਦੇ ਹੋਣੇ ਚਾਹੀਦੇ ਆ, ਉਹਨਾਂ ਦੇ ਵਿੱਚ ਪ੍ਰਸ਼ਾਦ ਕੱਢ ਦਿਆ ਕਰੋ ਉਹਨਾਂ ਦਾ ਨਗਮਾ ਪਾ ਕੇ। ਬਾਅਦ ਵਿੱਚ ਘੰਟੇ ਦੋ ਘੰਟੇ ਜਾ ਕੇ ਖੁਦ ਹੀ ਘਰ ਦੇ ਮੈਂਬਰ ਖਾ ਲਓ, ਪਰ ਕਿਸੇ ਵੀ ਨਸ਼ਾ ਕਰਨ ਵਾਲੇ ਨੂੰ ਪ੍ਰਸ਼ਾਦ ਫਿਰ ਨਾ ਦਿਓ। ਜੇਕਰ ਘਰ ਵਿੱਚ ਕੋਈ ਸ਼ਰਾਬ ਪੀਂਦਾ ਹੈ ਜਾਂ ਕਿਸੇ ਤਰ੍ਹਾਂ ਦੀ ਹੋਰ ਚੀਜ਼ ਖਾਂਦਾ ਹੈ, ਖੁਦ ਜਾਂ ਬੱਚਿਆਂ ਨੂੰ ਖਿਲਾ ਦਿਓ ਜਾਂ ਖੁਦ ਜੋ ਸੇਵਾ ਕਰਦਾ ਹੈ ਉਹ ਖਾ ਸਕਦਾ ਹੈ। ਸੋ ਦੋ ਤਰੀਕਿਆਂ ਨਾਲ ਹੀ ਭੋਗ ਲਗਾਇਆ ਕਰੋ। ਸਭ ਤੋਂ ਵੱਡਾ ਤਰੀਕਾ ਜੋ ਖਾਸ ਹੈ ਉਹ ਹੈ ਅੱਗ ਦੇ ਉੱਤੇ ਧੂਫ ਪਾਉਣਾ।
ਪਹਿਲਾਂ ਪ੍ਰਸ਼ਾਦ ਪਾਉਣ ਤੋਂ ਪਹਿਲਾਂ ਥੋੜ੍ਹਾ ਦੇਸੀ ਘਿਓ ਜ਼ਰੂਰ ਪਾਓ। ਜੇਕਰ ਦੇਸੀ ਘਿਓ ਨਹੀਂ ਹੈ ਤਾਂ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਪਾ ਸਕਦੇ ਆ, ਫਿਰ ਪ੍ਰਸ਼ਾਦ ਉੱਤੇ ਰੱਖ ਸਕਦੇ। ਜੇਕਰ ਅੱਗ ਨਹੀਂ ਬਣਾ ਸਕਦੇ ਤਾਂ ਫਿਰ ਵੈਸੇ ਹੀ ਭਾਂਡੇ ਦੇ ਵਿੱਚ ਉਹਨਾਂ ਦੇ ਨਾਮ ਦਾ ਪ੍ਰਸ਼ਾਦ ਕੱਢ ਦਿਆ ਕਰੋ ਜੀ। ਸੋ ਇਸ ਤਰੀਕੇ ਦੇ ਨਾਲ ਜੇਕਰ ਭੋਗ ਲਗਾਉਂਦੇ ਹੋ ਤਾਂ ਕਬੂਲ ਜਲਦ ਹੋ ਜਾਂਦਾ। ਬਾਕੀ ਮਨ ਦਾ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਤੁਸੀਂ ਕਿਹੜੀ ਭਾਵਨਾ ਦੇ ਨਾਲ ਕਰਮ ਕਰ ਰਹੇ ਹੋ। ਉਹ ਸਭ ਜਾਣੀ ਜਾਣ ਨੇ ਜੀ, ਉਹ ਮਨਾਂ ਦੀਆਂ ਬੁੱਝ ਲੈਂਦੇ ਨੇ। ਬਾਕੀ ਖੁਦ ਵੱਲੋਂ ਥੋੜ੍ਹਾ ਜਿਹਾ ਕਰਮ ਸੋਚ ਸਮਝ ਕੇ ਜੇਕਰ ਆਪਣਾ ਤਰੀਕਾ ਚੇਂਜ ਕਰ ਦੋਗੇ, ਕਰੋਗੇ ਤਾਂ ਔਰ ਵੀ ਵਧੀਆ ਗੱਲ ਹੈ। ਸੋ ਬਜ਼ੁਰਗ ਸਿਆਣੇ ਪਹਿਲਾਂ ਧੂਫ ਇਸੇ ਤਰ੍ਹਾਂ ਪ੍ਰਸ਼ਾਦ ਦਾ ਪਾਉਂਦੇ ਸੀ। ਜਠੇਰਿਆਂ ਦਾ ਵੀ ਧੂਫ ਜ਼ਿਆਦਾ ਤੱਕ ਦੇਖਿਆ ਹੋਵੇਗਾ ਕਿ ਅੱਗ ਦੇ ਉੱਤੇ ਹੀ ਪਾਇਆ ਜਾਂਦਾ ਹੈ।
ਸੋ
ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਸੋ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।